ਤੋ ਦੋਸਤੋ, ਇਸ ਵੇਲੇ ਅਸੀਂ ਮੌਜੂਦ ਹਾਂ ਜੀ ਪਿੰਡ ਪਾਸਲਾ ਦੀ ਮੰਡੀ ਦੇ ਵਿੱਚ ਤੇ ਤਾਜ਼ਾ ਹਾਲਾਤ ਤੁਹਾਡੇ ਨਾਲ ਸਾਂਝੇ ਕਰਨ ਵਾਸਤੇ, ਗੱਲਬਾਤ ਕਰਨ ਵਾਸਤੇ ਅੱਜ ਮੌਜੂਦ ਹਾਂ ਜੀ। ਜੋ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਇੱਕ ਜਗ੍ਹਾ ਆ ਪਿੰਡ ਪਾਸਲੇ ਦੇ, ਬੜੇ ਹੀ ਇਤਿਹਾਸਕ ਪੱਖੋਂ ਜੇ ਕਹੀਏ ਬੜੀ ਪੁਰਾਣੀ ਜਗ੍ਹਾ ਆ ਇਹ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦੇ ਸੀ ਕਿ ਇਸ ਲਈ ਅਸੀਂ ਇੱਥੇ ਅੱਜ ਪਹੁੰਚੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ, ਮਾਰਕੀਟ ਕਮੇਟੀ ਦੇ ਵੱਲੋਂ ਹਰ ਸਾਲ ਇਹ ਟੈਂਪਰੇਰੀ ਬਾਥਰੂਮ ਬਣਾਏ ਜਾਂਦੇ ਆ ਸਿਰਫ ਖਾਨਾ ਪੂਰਤੀ ਲਈ। ਵਰਤੋਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜੇ ਇੱਕ ਬੰਦਾ ਚੱਲ ਜਾਂਦਾ ਤਾਂ ਦੁਬਾਰਾ ਦੂਜੇ ਜਾਣ ਦੀ ਹਿੰਮਤ ਹੀ ਨਹੀਂ ਆਉਂਦੀ, ਕਿਉਂਕਿ ਗੰਦਗੀ ਇੰਨੀ ਜ਼ਿਆਦਾ ਹੋ ਜਾਂਦੀ ਆ, ਇੱਥੇ ਖੜੇ ਹੋਣ ਨੂੰ ਥਾਂ ਨਹੀਂ ਹੈਗਾ। ਪਰ ਕਿਤੇ ਨਾ ਕਿਤੇ ਇਹ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਆ, ਜਿਹੜੀ ਕਿ ਬਿਲਕੁਲ ਸਿਰ ਦੇ ਉੱਤੇ ਹਰ ਵਾਰੀ ਬਾਥਰੂਮ ਬਣਾ ਦਿੱਤੇ ਜਾਂਦੇ ਆ। ਮਾਰਕੀਟ ਕਮੇਟੀ ਦਾ ਸਭ ਤੋਂ ਪਹਿਲਾ ਇਹ ਪ੍ਰਬੰਧ ਆ ਵੀ ਬਾਥਰੂਮ ਤਾਂ ਬੈਠਣ ਤਾਂ ਪੀਣ ਵਾਸਤੇ ਪ੍ਰਬੰਧ ਪਾਣੀ ਦਾ ਕਰਨਾ ਆ, ਪਰ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਬਿਲਕੁਲ ਜਗ੍ਹਾ ਦੇ ਕੋਲ ਕਰਨਾ ਆ। ਹਰ ਸਾਲ ਆਪਣਾ ਖਰਚਾ ਬਚਾਉਣ ਦੇ ਲਈ ਇੱਥੋਂ ਗਟਰ ਦੀ ਸੀਵਰੇਜ ਦੀ ਪਾਈਪਲਾਈਨ ਲੰਘਦੀ ਆ, ਉਹਦੇ ਉੱਤੇ ਢੱਕਣ ਚੁੱਕ ਕੇ ਬਾਥਰੂਮ ਟੈਂਪਰੇਰੀ ਖੜੇ ਕਰ ਦਿੱਤੇ ਆ। ਇਹ ਕਿਤੇ ਨਾ ਕਿਤੇ ਸਾਡੇ ਹਿੰਦੂ ਧਰਮ ਦੀ ਕਿਹੜੀ ਆ ਬੇਅਦਬੀ ਆ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਜਾ ਰਿਹਾ ਆ ਮਾਰਕੀਟ ਕਮੇਟੀ ਦੇ ਵੱਲੋਂ। ਜਾਣਬੁੱਝ ਕੇ ਕਹਿ ਸਕਦੇ ਆ ਜਾਂ ਅਣਜਾਣੇ ਵਿੱਚ, ਇਹ ਸਾਨੂੰ ਨਹੀਂ ਪਤਾ ਹੈਗਾ। ਇਸ ਬਾਰੇ ਵੀ ਗੱਲਬਾਤ ਕਰਾਂਗੇ ਅਧਿਕਾਰੀਆਂ ਦੇ ਨਾਲ। ਪਰ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਨਹੀਂ ਹੈ, ਹਰ ਵਾਰ ਅਸੀਂ ਦੇਖਦੇ ਹਾਂ ਤੇ ਇਹਨਾਂ ਦੇ ਧਿਆਨ ਵਿੱਚ ਵੀ ਇਹ ਚੀਜ਼ ਲਿਆਂਦੀ ਆ, ਪਰ ਪਤਾ ਨਹੀਂ ਕਿਉਂ ਜਾਣਬੁੱਝ ਕੇ ਅਧਿਕਾਰੀ ਸੁਸਤ ਨੇ ਜਾਂ ਉਹਨਾਂ ਦੇ ਕੰਨ ਉੱਤੇ ਜੂੰ ਕਿਉਂ ਨਹੀਂ ਸਰਕਦੀ ਹੈਗੀ ਤੇ ਸਾਡੇ ਹਿੰਦੂ ਧਰਮ ਨੂੰ ਹੀ ਜਾਣ ਕੇ ਬੁੱਝ ਕੇ ਕਿਉਂ ਟਾਰਗੇਟ ਕੀਤਾ ਜਾ ਰਿਹਾ ਆ। ਮੇਰੀ ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਆ ਵੀ ਇਸ ਵੱਲ ਖਾਸਾ ਧਿਆਨ ਦਿੱਤਾ ਜਾਵੇ ਤਾਂ ਜੋ ਆਇੰਦਾ ਕੋਈ ਵੀ ਇਹੋ ਜਿਹਾ ਅਫਸਰ ਸਾਡੇ ਧਰਮ ਨੂੰ ਠੇਸ ਨਾ ਪਹੁੰਚਾ ਸਕੇ। ਕਰਦੇ ਹਾਂ ਗੱਲਬਾਤ ਇਸ ਸੰਬੰਧੀ ਵੀ ਉੱਚ ਅਧਿਕਾਰੀਆਂ ਨਾਲ।